ਆ ਕੁਦਰਤੀ ਆਫਤ ਆ ਗਈ ਬੱਕਰੀ ਤੇ ਮੁਰਗੀ ਮਰੀ ਦੇ ਵੀ ਪੈਸੇ ਦੇਵਾਂਗਾ ਮੈਂ तकरीबन 40 ਦੇ ਕਰੀਬ ਜਿਹੜੀਆਂ ਭੇਡਾਂ ਤੇ ਬੱਕਰੀਆਂ ਜਿਹੜੀਆਂ ਸਰਦਾਰ ਮਹਿੰਦਰ ਸਿੰਘ ਜੀ ਮੇਰੇ ਕੋਲ ਬਜ਼ੁਰਗ ਖੜੇ ਆ ਜਿਨ੍ਹਾਂ ਨੇ ਜਿਨ੍ਹਾਂ ਨੂੰ ਪਾਲਦੇ ਸੀ ਰੋਜ਼ ਆਪਣੀ ਉਹਨਾਂ ਨੂੰ ਤੇ ਆਪਣਾ ਘਰ ਦਾ ਜਿਹੜਾ ਗੁਜ਼ਾਰਾ ਜਿਹੜਾ ਰੋਜ਼ੀ ਰੋਟੀ ਚਲਾਉਂਦੇ ਸੀਗੇ ਸੋ ਅਚਾਨਕ ਉਸ ਟਾਈਮ ਕਿਉਂਕਿ ਮੌਸਮ ਸੀਜ਼ਨ ਦਾ ਸੀਗਾ ਤੇ ਜਿਹੜੀ ਅੱਗ ਲੱਗੀ ਤੇ ਉਹ ਅੱਗ ਆ ਜਿਹੜੀ ਇਹਨਾਂ ਦੇ ਬਾੜੇ ਤੱਕ ਜਿਹੜੀ ਪਹੁੰਚ ਗਈ ਤੇ ਉਹ ਜਿਹੜੀਆਂ 40 ਜਿਹੜੀਆਂ ਫੇਡਾਂ ਤੇ ਬੱਕਰੀਆਂ ਜਿਹੜੀਆਂ ਜਿਹੜੀਆਂ ਦਰਦਨਾਕ ਮੌਤ ਦੇ ਨਾਲ ਸੜਕੇ ਜਿਹੜੀ ਉਹਨਾਂ ਦੀ ਮੌਤ ਹੋਈ ਸੀਗੀ ਤੇ ਅੱਜ 2 ਮਹੀਨੇ ਬਾਅਦ ਜਿਹੜਾ ਇਹਨਾਂ ਨੂੰ ਪਰਿਵਾਰ ਨੂੰ ਜਿਹੜਾ 8 ਲੱਖ 30 ਹਜ਼ਾਰ ਦਾ ਜਿਹੜਾ ਚੈੱਕ ਜਿਹੜਾ ਉਹ ਪੰਜਾਬ ਸਰਕਾਰ ਦੇ ਵੱਲੋਂ ਇਹਨਾਂ ਨੂੰ ਜਿਹੜਾ ਅੱਜ ਮਾਲੀ ਮਦਦ ਆ ਜਿਹੜੀ ਸਹਾਇਤਾ ਦੇਣ ਲਈ ਅੱਜ ਆਏ ਆ। ਮੁੱਢੋਂ ਮੁੱਢਾ ਕਿ ਮੈਨੂੰ ਢਿਕੇ ਪੈਨੂੰ ਖੜਾ ਕਰ ਲਿਆ ਨੇ ਸਰਕਾਰ ਨੇ। ਜਿਹੜੇ ਸਰਕਾਰ ਦਾ ਇਹਨਾਂ ਕੋ ਧੰਨਵਾਦ ਹੈ ਮੈਂ ਤਾਂ ਕਹਿੰਦਾ ਵੀ ਜਿੰਨਾ ਮੇਰਾ ਪਿੱਛਾ ਪੂਰਤਾ ਇਹਨਾਂ ਨੇ ਇਹਨਾ ਨਹੀਂ ਕਿ ਕੋਈ ਪੂਰਜਾ ਬਿਲਕੁਲ ਤੁਹਾਡੇ ਯਾਦ ਹੋਗਾ ਮੀਡੀਆ ਤੇ ਵੀ ਕਾਫੀ ਵੀਡੀਓ ਜਿਹੜੀ ਵਾਇਰਲ ਹੋਈ ਸੀਗੀ ਤਕਰੀਬਨ 40 ਦੇ ਕਰੀਬ ਜਿਹੜੀਆਂ ਭੇਡਾਂ ਤੇ ਬੱਕਰੀਆਂ ਜਿਹੜੀਆਂ ਸਰਦਾਰ ਮਹਿੰਦਰ ਸਿੰਘ ਜੀ ਮੇਰੇ ਕੋਲ ਬਜ਼ੁਰਗ ਖੜੇ ਆ ਜਿਨ੍ਹਾਂ ਨੇ ਜਿਨ੍ਹਾਂ ਨੂੰ ਪਾਲਦੇ ਸੀ ਰੋਜ਼ ਆਪਣੀ ਉਹਨਾਂ ਨੂੰ ਤੇ ਆਪਣਾ ਘਰ ਦਾ ਜਿਹੜਾ ਗੁਜ਼ਾਰਾ ਜਿਹੜਾ ਰੋਜ਼ੀ ਰੋਟੀ ਚਲਾਉਂਦੇ ਸੀਗੇ ਸੋ ਅਚਾਨਕ ਉਸ ਟਾਈਮ ਕਿਉਂਕਿ ਮੌਸਮ ਸੀਜ਼ਨ ਦਾ ਸੀਗਾ ਤੇ ਜਿਹੜੀ ਅੱਗ ਲੱਗੀ ਤੇ ਉਹ ਅੱਗ ਆ ਜਿਹੜੀ ਇਹਨਾਂ ਦੇ ਬਾੜੇ ਤੱਕ ਜਿਹੜੀ ਪਹੁੰਚ ਗਈ ਤੇ ਉਹ ਜਿਹੜੀਆਂ 40 ਜਿਹੜੀਆਂ ਫੇਡਾਂ ਤੇ ਬੱਕਰੀਆਂ ਜਿਹੜੀਆਂ ਜਿਹੜੀਆਂ ਦਰਦਨਾਕ ਮੌਤ ਦੇ ਨਾਲ ਸੜਕੇ ਜਿਹੜੀ ਉਹਨਾਂ ਦੀ ਮੌਤ ਹੋਈ ਸੀ ਕਿ ਸੋ ਜਿਹੜਾ ਕਿ ਇੱਕ ਕੋਈ ਵੀ ਬੰਦਾ ਸੀ ਜਿਹੜਾ ਦੇਖ ਕੇ ਉਹਦਾ ਸੁਭਾਅ ਵਿੱਚ ਹੀ ਆਪਣੇ ਆਪ ਜਿਹੜਾ ਰੋਣ ਨਿਕਲ ਆਉਂਦਾ ਸੀ ਸੋ ਬਜ਼ੁਰਗਾਂ ਦੇ ਅੱਖਾਂ ਦੇ ਜਿਹੜੇ ਹੰਝੂ ਸੀ ਉਸ ਟਾਈਮ ਜਿਹੜਾ ਰੁਕਣ ਦਾ ਨਾਮ ਨਹੀਂ ਸੀ ਲੈ ਰਹੇ ਸੋ ਕਿਉਂਕਿ ਮੈਂ ਹਲਕਾ ਸੰਗਰੂਰ ਤੋਂ ਮੈਨੂੰ ਨੁਮਾਇੰਦਗੀ ਜਿਹੜੀ ਇਹਨਾਂ ਲੋਕਾਂ ਨੇ ਦਿੱਤੀ ਆ ਪਿੰਡ ਅਮਰ ਜਿਹੜਾ ਰਾਮਗੜ੍ਹ ਦੇ ਲੋਕਾਂ ਨੇ ਮੈਨੂੰ ਬਹੁਤ ਬਹੁਤ ਦੇ ਨਾਲ ਜਿਹੜਾ ਪਿੰਡੋ ਜਿਤਾ ਕੇ ਜਿਹੜਾ ਭੇਜਿਆ ਸੀ ਸੋ ਮੇਰਾ ਫਰਜ਼ ਹੈ ਮੈਂ ਸਾਡੀ ਡਿਊਟੀ ਹੈ ਸੋ ਮ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਜਦੋਂ ਧਿਆਨ ਦੇ ਵਿੱਚ ਲਿਆਂਦਾ ਤੇ ਅਸੀਂ ਸਾਰਾ ਕੇਸ ਬਣਾ ਕੇ ਅਸੀਂ ਭੇਜਿਆ ਸੀਗਾ ਤੇ ਅੱਜ 2 ਮਹੀਨੇ ਬਾਅਦ ਜਿਹੜਾ ਇਹਨਾਂ ਨੂੰ ਪਰਿਵਾਰ ਨੂੰ ਜਿਹੜਾ 830000 ਦਾ ਜਿਹੜਾ ਚੈੱਕ ਹੈ ਜਿਹੜਾ ਉਹ ਪੰਜਾਬ ਸਰਕਾਰ ਦੇ ਵੱਲੋਂ ਇਹਨਾਂ ਨੂੰ ਜਿਹੜਾ ਅੱਜ مالی ਮਦਦ ਆ ਜਿਹੜੀ ਸਹਾਇਤਾ ਦੇਣ ਦੇ ਲਈ ਅੱਜ ਆਏ ਆ ਤੇ ਨਾਲ ਹੀ ਜਿਹੜਾ ਕਿਉਂਕਿ ਉਹ ਅੱਗ ਨੇ ਨਾਲ ਦੇ ਘਰਾਂ ਤੱਕ ਵੀ ਮਾਰ ਕੀਤੀ ਸੀਗੀ ਗੁਰਚਰਨ ਸਿੰਘ ਜੀ ਖੜੇ ਜਿਨ੍ਹਾਂ ਦਾ ਸ਼ੈੱਡ ਸੀਗਾ ਜਿਹੜਾ ਉਹ ਡੈਮੇਜ ਹੋਇਆ ਸੀ ਉਹਨਾਂ ਨੂੰ 11500 ਦਾ ਜਿਹੜਾ ਚੈੱਕ ਇਹਨਾਂ ਦਾ ਤੇ ਕਰਾਜਦੀਪ ਸਿੰਘ ਨੌਜਟਾ ਤੋਂ ਉਹਨਾਂ ਜੀਨਾਂ ਦਾ ਜਿਹੜਾ ਕੁੱਪਾ ਜਿਹ ਤੇ ਹੋਰ ਵੀ ਕਾਫੀ ਨੁਕਸਾਨ ਹੋਇਆ ਸੀ तकरीबन 112000 ਰੁਪਿਆ ਦਾ ਜਿਹੜਾ ਚੈੱਕ ਉਹਨਾਂ ਦਾ ਜਿਹੜੇ ਤਿੰਨੇ ਪਰਿਵਾਰ ਨੇ ਉਹਨਾਂ ਨੂੰ ਅੱਜ ਜਿਹੜਾ ਚੈੱਕ ਦੇਣ ਦੇ ਲਈ ਅੱਜ ਪਿੰਡ ਦੇ ਵਿੱਚ ਮੈਂ ਬਤੌਰ ਜਿਹੜਾ ਵਿਧਾਇਕ ਹੋਰ ਮੇਰੇ ਨਾਲ ਸਾਰਾ ਪ੍ਰਸ਼ਾਸਨ ਜਿਹੜਾ ਪਹੁੰਚਿਆ ਪਿਆ। ਦਿੱਤਾ ਸੀ ਕਹਿ ਸਕਦਾ ਜਾਨਵਰ ਪਾਲ ਦਾ ਪਰਿਵਾਰ ਵਾ ਉਹਨਾਂ ਦਾ ਚਲੋ ਬਚਾਉ ਨਹੀਂ ਕਰ ਸਕਦੇ ਅੱਜ ਲੱਗਦਾ ਹੈ ਕਿ ਕਿੰਨਾ ਕਿਤੇ ਪੈਸੇ ਨਾਲ ਪਰਵਾਹ ਦੀ ਕਿਸਾਈ ਆ। ਆ ਦੇਖੋ ਮੈਂ ਜਦੋਂ ਹੁਣ ਆਈ ਤਾਂ ਬਜ਼ੁਰਗਾਂ ਦੇ ਅੱਖਾਂ 'ਚ ਹੰਝੂ ਫੇਰ ਆਏ ਤੇ ਇਹ ਦੁਬਾਰਾ ਫੇਰ ਇਹ ਜਿਹੜਾ ਰੋਣ ਲੱਗੇ ਕਿਉਂਕਿ ਹਾਲਾਂਕਿ ਪਿੱਛੇ ਜੇ ਕੁਝ ਲੋਕਾਂ ਨੇ ਵੀ ਕੁਝ ਜਿਹੜੀ ਮਦਦ ਕੀਤੀ ਸੀ ਇੱਕ ਜਿਹੜੀ ਸੰਸਥਾ ਸੀਗੀ ਉਹ 12 ਬੱਕਰੀਆਂ ਜਿਹੜੀਆਂ ਇਹਨਾਂ ਨੂੰ ਦੇਖੇ ਵੀ ਗਏ ਸੀ ਪਰ ਉਹਨਾਂ ਨਾਲ ਜਿਹੜਾ ਮੋਹ ਆ ਜਿਹੜਾ ਪਿਆਰ ਆ ਉਹ ਪੈਂਦਾ ਪਊਗਾ ਤੇ ਜਿਹੜਾ ਉਹਨਾਂ ਨਾਲ ਪਿਆਰ ਪਿਆ ਹੋਇਆ ਸੀਗਾ ਤੇ ਦਿਨ ਰਾਤ ਉਹਨਾਂ ਦੀ ਸੇਵਾ ਕਰਦੇ ਸੀ ਬੱਚਿਆਂ ਦੀ ਤਰ੍ਹਾਂ ਪਾਲਦੇ ਸੀਗੇ ਤੇ ਉਹ ਪਿਆਰ ਜਿਹੜਾ ਮੋਹ ਆ ਜਿਹੜਾ ਉਹ ਜ਼ਰੂਰ ਇਹਨਾਂ ਨੂੰ ਜਿਹੜਾ ਅੰਦਰੋਂ ਜਿਹੜਾ ਦਰਦ ਜਿਹੜਾ ਮਹਿਸੂਸ ਹੁੰਦਾ ਤੇ ਪਰ ਮੈਨੂੰ ਆਸ ਆ ਕਿ ਇਸ ਦੇ ਨਾਲ ਇਹ ਦੁਬਾਰਾ ਜਿਹੜਾ ਇਹਨਾਂ ਦੀ ਜਿਹੜੀ ਆਰਥਿਕ ਜਿਹੜੀ ਗੱਡੀ ਆ ਜਿਹੜੀ ਉਹ ਲੀ ਤੇ ਜ਼ਰੂਰ ਚੜੂਗੀ ਤੇ ਦੁਬਾਰਾ ਮੇਰੇ ਨਾਲ ਵਾਦਾ ਕੀਤਾ ਇਹਨਾਂ ਨੇ ਕਿ ਇਹ ਦੁਬਾਰਾ ਜਿਹੜੀਆਂ ਬੱਕਰੀਆਂ ਤੇ ਭੇਡਾਂ ਜਿਹੜੀਆਂ ਪਾਉਣਗੇ ਤੇ ਉਹ ਦੁਬਾਰਾ ਉਹੀ ਰੌਣਕ ਆ ਜਿਹੜੀ ਇੱਥੇ ਸਾਨੂੰ ਬਾੜੇ ਦੇ ਵਿੱਚ ਜਿਹੜੀ ਦਿਖਾਈ ਦਊਗੀ ਤੇ ਮੈਂ ਵਾਦਾ ਕੀਤਾ ਇਹਨਾਂ ਨਾਲ ਕਿ ਮੈਂ ਦੁਬਾਰਾ ਫੇਰ ਉਹਦੇ ਵਿੱਚ ਢੇੜਾ ਮਾਰ ਕੇ ਜਾਊਂਗੀ ਸੋ ਉਹ ਆਉਣ ਵਾਲੇ ਦਿਨਾਂ ਦੇ ਵਿੱਚ ਜ਼ਰੂਰ ਮੈਨੂੰ ਖੁਸ਼ੀ ਹੈ ਕਿ ਇਹਨਾਂ ਦੇ ਚਿਹਰੇ ਦੇ ਉੱਤੇ ਜਿਹੜੀ ਉਹ ਖੁਸ਼ੀ ਦੇਖ ਕੇ ਸਾਨੂੰ ਜਿਹੜੀ ਬਹੁਤ ਖੁਸ਼ੀ ਜਿਹੜੀ ਇਹਨੂੰ ਬਹੁਤ ਧੰਨਵਾਦ ਹੈ ਜੀ ਇਹਦੇ ਸਰਕਾਰ ਦੇ ਜਿਹੜਾ ਦੋ ਵਾਰੀ ਦੀ ਭਰਾਜ ਘਰੇ ਆ ਗਈ ਨਹੀਂ ਹਰੇਕ ਮੰਤਰੀ ਇੰਨੀ ਗ ਤੇ ਨੇ ਨੇ ਗੌਰ ਕਰੀ ਵੈਦਾ ਜਣੇ ਨੇ ਉਹਦੇ ਵੀ ਇੱਥੇ ਬਹਿ ਕੇ ਕਰਕੇ ਕੀਤੀ ਅੱਜ ਵੀ ਇਹਨੂੰ ਘਰੇ ਆਉਣਾ ਪੈ ਗਿਆ ਪਰ ਇਹਨੇ ਇੱਕ ਹਫ਼ਤਾ ਵਾਦਾ ਪੂਰਾ ਕਰਤਾ ਕਿ ਚ ਕਹਿੰਦੇ ਸੀ ਕਹਿੰਦੇ ਕੀ ਪਤਾ ਸਰਕਾਰ ਦਾ ਕਰੇ ਨਾ ਕਰੇ ਵੀ ਤਾਂ ਸਾਲਾਂ ਦੇ ਸਾਲ ਚੱਪ ਜਾਂਦੇ ਆ ਪਰ ਇਹਨੇ ਬਹੁਤ ਮਗਰਾ ਰੱਖਿਆ ਇਸ ਚੀਜ਼ ਦਾ ਜਿਹੜੇ ਐਮਐਲਏ ਕੌਣ ਨੇ ਹੈ ਜੀ ਐਮਐਲਏ ਕੌਣ ਬਰਾਜਪੀਜੀ ਮਾਨਯਾਨ ਸੰਗਠਨ ਨੇ ਦਿੱਤੀ ਸੀ ਤਕਨੀਤੀ ਦਿੱਤੀਗੇ ਤੁਹਾਨੂੰ ਮੱਝ ਚੈੱਕ ਸੌਂਪਿਆ ਗਿਆ ਜੀ ਇਹ ਤਾਂ ਗਿਆ ਜੀ 830000 ਦਾ ਹਾਂ 8 ਲੱਖ ਸਾਈਟਾ ਹੋ ਗਈ ਕਿ ਤੁਸੀਂ ਆਪਣੇ ਹਾਂ ਹਾਂ ਨਹੀਂ ਉਹਨਾਂ ਦੇ ਸਿਰਫ ਥੀ ਕੰਮ ਕਰਨਾ ਸੀਗਾ ਪਸ਼ੂ ਪਾਲੇ ਸੀ ਵਿਚਾਲੀ ਬੀਤੀ ਵਿੱਚੋਂ ਵੇਚ ਦਿਆਂਗੇ ਬਾਕੀ ਮਗਰ ਤਾਂ ਫੇਰ ਵਧੀ ਜਾਂਦੇ ਨੇ ਵੇਚਤੀਆਂ ਦੋ ਤਿੰਨ ਬਾਰਾਂ ਉਹ ਨਹੀਂ ਫੇਰ ਵਧ ਜਾਂਦੇ ਨੇ ਤਾਂ ਖੇਤੀ ਵਾਲਾ ਕੰਮ ਹੈ ਤਾਂ ਆਪਣੇ ਜੇ ਫਸਲ ਲੱਗ ਜੇ ਸਭ ਕੁਝ ਹੋ ਜਾਂਦਾ ਹੈ ਇਹ ਹੁਣ ਜਮੇ ਜਿਵੇਂ ਝੱਟ ਜ਼ਮੀਨ ਬੈ ਕਰਦੇ ਉਦੇ ਪੱਲੇ ਕੱਖ ਨਹੀਂ ਰਿਹਾ ਮੇਰਾ ਉਹ ਕੰਮ ਹੋ ਗਿਆ। ਸਾਡੇ ਵਿੱਚ ਪੰਜਾਬ ਸਰਕਾਰ ਤੁਹਾਡੇ ਮਾੜੇ ਸਮੇਂ ਮੋਢੇ ਨਾਲ ਮੋਢਾ ਲਾ ਕੇ ਹੈ ਜੀ ਹਾਂ ਮੋਢੇ ਨਾਲ ਮੋਢਾ ਕਿ ਮੈਨੂੰ ਡਿੱਗੇ ਪੈਨ ਨੂੰ ਖੜਾ ਕਰ ਲਿਆ ਇਹਨੇ। ਸਰਕਾਰ ਨੇ ਜਿਹੜੇ ਸਰਕਾਰ ਦਾ ਇਨਾ ਕਿ ਧੰਨਵਾਦ ਆ ਮੈਂ ਤਾਂ ਕਹਿੰਦਾ ਵੀ ਜਿੰਨਾ ਮੇਰਾ ਪਿੱਛਾ ਪੂਰਤਾ ਇਹਨਾਂ ਨੇ ਇਹਨਾਂ ਨਹੀਂ ਕਿਸੇ ਕੋਈ ਪੂਰਦਾ। ਜੀ ਮਾਨ ਸਾਹਿਬ ਨੂੰ ਧੰਨਵਾਦ ਕਰਦੀ। ਹੈ ਜੀ ਹਾਂ ਮਾਨ ਸਾਹਿਬ ਨੂੰ ਬਹੁਤ ਧੰਨਵਾਦ ਆ ਜਿਹੜੇ ਨੇ ਉੱਤੋਂ ਛੇਤੀ ਗੌਰ ਕਰਕੇ ਭੇਜਿਆ। ਅਗੇ ਬਰਾਜਵੀਂ ਜ਼ਰੂਰ ਤੋਂ ਇਹਨੇ ਵੀ ਬਹੁਤ ਛੇਤੀ ਕਿਹਾ। ਇਨੇ ਕਹੇ ਸੀ ਵੀ ਜਿੱਦੇ ਉੱਥੇ ਮੇਰੇ ਉਹ ਪਹੁੰਚ ਗਈ ਵੀ ਉਹਦੀ ਵਾਪਸ ਪੈਸੇ ਆਉਣਗੇ ਤਾਂ ਦੁਬਾਰਾ ਪੁੱਤਾਂ ਮੰਨ ਪਾ ਲੋਗੇ ਹਾਂਜੀ ਹਾਂ ਹਾਂਜੀ ਦੁਬਾਰਾ ਪਾ ਲੋਗੇ ਫਿਰ ਇਹਨਾਂ ਨੂੰ ਨਹੀਂ ਬੱਕਰੀਆਂ ਪਾਵਾਂਗੇ ਜੀ ਭੇਡਾਂ ਹੁਣ ਮੁੰਡਾ ਕਰਨ ਤੋਂ ਬਹੁਤ ਘੌਲ ਮੰਨਦੇ ਆ ਉਹਦਾ ਬਲ ਖੜੀਆਂ ਤੀਆਂ ਨਾ ਹੀ ਉਨੀ ਪੜਾਈ ਹੋਵੇ ਹੁਣ ਭੇਡਾਂ ਦੀ ਤਾਂ ਦੁਬਾਰਾ ਘਰ ਤੋਂ ਔਣਕਾ ਲੱਗਣੀਆਂ ਸੀ ਹਾਂ ਦੁਬਾਰਾ ਲੱਗਣੀਆਂ ਸੀ ਤਾਂ ਕੰਮ ਕਰੇ ਇਸੇ ਬੱਕਰੀਆਂ ਨਾਲ ਭਾਈ ਇਹਨਾਂ ਨਾਲ ਹੀ ਚੱਲਦਾ ਜੀ ਤਿੰਨ ਪੀੜੀਆਂ ਹੋ ਗਈਆਂ ਜੀ ਸਾਡੀ ਤੀਜੀ ਚ ਮੁੰਡਾ ਜਾਂਦਾ ਤੀਜੀ ਚ ਮੁੰਡਾ ਬਾੜਦਾ ਸੀ